ਜੀ ਕਿੱਥੇ ਚੱਲੇ ਹੋ? ਮੈਂ ਤੁਹਾਡੇ ਵਾਸਤੇ ਚਾਹ ਬਣਾਉਣ ਲੱਗੀ ਸੀ, ਚਾਹ ਤਾਂ ਪੀ ਜਾਂਦੇ।
ਉਹ ਬੱਸ ਕਰ, ਰੱਜ ਗਿਆ ਮੈਂ ਤੇਰੀ ਚਾਹ ਪੀ ਪੀ ਕੇ, ਐਡੀ ਤੂੰ ਮੇਰੀ ਫਿਕਰ ਕਰਨ ਵਾਲੀ।
ਹਾਏ ਮੈਂ ਮਰ ਜਾ, ਇਹਨੂੰ ਕਿੰਨੇ ਦਿਨ ਹੋ ਗਏ ਮੇਰੇ ਨਾਲ ਰੁੱਸਿਆ ਨੂੰ, ਇਹ ਤਾਂ ਬੋਲਣ ਦਾ ਨਾਂ ਨਹੀਂ ਲੈਂਦਾ ਤੇ ਦੀਵਾਲੀ ਸਿਰ ਤੇ ਆ ਗਈ। ਜੇ ਦੀਵਾਲੀ ਤੱਕ ਮੇਰੇ ਨਾਲ ਨਾ ਬੋਲਿਆ ਤਾਂ ਮੈਨੂੰ ਸੂਟ ਹੀ ਨਹੀਂ ਲੈ ਕੇ ਦੇਣਾ, ਕਿਵੇਂ ਕਰਾਂ? ਉਹ ਹਾਂ ਸੱਚ, ਐਂ ਕਰਦੀ ਆ, ਆਪਦੇ ਭਰਾ ਨੂੰ ਫੋਨ ਲਾਉਣੀ ਆ। ਉਹ ਨਵਾਂ ਨਵਾਂ ਸਰਪੰਚ ਬਣਿਆ, ਉਹਨੇ ਤਾਂ ਇੰਨੇ ਲੋਕਾਂ ਦੇ ਫੈਸਲੇ ਕਰਾਏ ਨੇ, ਉਹਨੂੰ ਕਹਿ ਦਿੰਦੀ ਆ, ਵੀਰੇ ਸਾਡਾ ਫੈਸਲਾ ਕਰਾ ਕੇ ਜਾ। ਹੈਲੋ ਵੀਰੇ, ਲੈ ਵੀਰੇ ਤੂੰ ਪਹਿਲਾਂ ਪਾਣੀ ਟੱਪ ਲੈ।
ਓ ਭੈਣੇ, ਤੂੰ ਪਾਣੀ ਨੂੰ ਮਾਰ ਗੋਲੀ, ਮੈਨੂੰ ਇਹ ਦੱਸ ਤੁਸੀਂ ਲੜਦੇ ਕਾਹਤੋਂ? ਮੰਨਿਆ ਆਪਣਾ ਪ੍ਰਾਹੁਣਾ ਗਧਾ, ਪਰ ਤੂੰ ਤਾਂ ਸਿਆਣੀ ਆ ਮਾੜੀ ਮੋਟੀ। ਉਹ ਆ ਗਏ ਜੀਜਾ ਜੀ, ਮੈਂ ਉਹਦੇ ਨਾਲ ਗੱਲ ਕਰਕੇ ਆਉਣਾ, ਤੂੰ ਚੁੱਪ ਕਰਕੇ ਇੱਥੇ ਬਹਿ ਜਾ, ਤੂੰ ਵਿੱਚ ਨਹੀਂ ਬੋਲਣਾ।
ਉਹ ਤੂੰ ਸਾਡੇ ਘਰੇ ਕੀ ਕਰਦਾ ਓਏ?
ਜੀਜਾ ਜੀ, ਮੈਨੂੰ ਤਾਂ ਭੈਣ ਨੇ ਫੋਨ ਕਰਕੇ ਬੁਲਾਇਆ, ਕਹਿੰਦੀ ਤੇਰਾ ਜੀਜਾ ਮੇਰੇ ਨਾਲ ਰੋਜ਼ ਲੜਦਾ, ਆਪਾਂ ਥਾਣੇ ਜਾ ਕੇ ਆਉਣਾ ਤੇ ਤੇਰੇ ਜੀਜੇ ਤੇ ਤਿੰਨ ਚਾਰ ਝੂਠੇ ਪਰਚੇ ਕਰਾਉਣੇ ਨੇ, ਮੈਂ ਤਾਂ ਤਾਂ ਆਇਆ।
ਉਹ ਤੁਹਾਡੀ ਭੈਣ ਨੂੰ ਗੱਲ ਇੰਨੀ ਜ਼ਿਆਦਾ ਅੱਗੇ ਵਧੀ ਪਈ ਐ, ਉਹ ਹੁਣ ਮੈਂ ਕੀ ਕਰਾਂ?
ਕਰਨਾ ਕੀ ਹੈ ਜੀਜਾ ਜੀ, ਮੈਂ ਤਾਂ ਭੈਣ ਨੂੰ ਸਮਝਾ ਸਮਝਾ ਕੇ।